ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਬਹੁਤ-ਬਹੁਤ ਸਵਾਗਤ ਤੁਹਾਡਾ ਤੁਹਾਡੇ ਆਪਣੇ YouTube channel Nek Punjabi Itihaas ਦੇ ਉੱਪਰ। ਹਾਲ ਹੀ ਦੇ ਵਿੱਚ ਆਪਾਂ ਇੱਕ ਵੀਡੀਓ ਕੀਤੀ ਸੀ ਜਿਹਦੇ ਵਿੱਚ ਆਪਾਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਦੇ ਇਤਿਹਾਸ ਬਾਰੇ ਗੱਲ ਕੀਤੀ ਸੀ ਤੇ ਇਸ ਦੇ ਨਾਲ ਹੀ ਦੱਸਿਆ ਸੀ ਕਿ ਕਿਵੇਂ ਖਾਨ ਬਹਾਦਰ ਜ਼ਕਰੀਆ ਖਾਂ ਦੀ ਸ਼ਹਿ ਦੇ ਉੱਪਰ ਮੱਸਾ ਰੰਗੜ ਆ ਕੇ darbar sahib ਉੱਪਰ ਕਬਜ਼ਾ ਕਰ ਲੈਂਦਾ ਹੈ ਤੇ ਉਸਨੇ ਕਿਵੇਂ darbar sahib ਦੀ ਬੇਅਦਬੀ ਕਰਨੀ ਸ਼ੁਰੂ ਕਰ ਦਿੱਤੀ ਸੀ ਤੇ ਇਸ ਬੇਅਦਬੀ ਨੂੰ ਕੰਗ ਪਿੰਡ ਦੇ ਰਹਿਣ ਵਾਲੇ ਭਾਈ ਬਲਾਕਾ ਜੀ ਆ ਕੇ ਦੇਖਦੇ ਨੇ ਤੇ ਇਸ ਬੇਅਦਬੀ ਨੂੰ ਰੋਕਣ ਵਾਸਤੇ, ਸਿੰਘਾਂ ਨੂੰ ਇਕੱਠਾ ਕਰਨ ਵਾਸਤੇ ਭਾਈ ਬਲਾਕਾ ਸਿੰਘ ਜੀ ਰਾਜਸਥਾਨ ਦੇ ਜੰਗਲਾਂ ਚਲੇ ਜਾਂਦੇ ਨੇ ਤੇ ਉੱਥੇ ਉਹਨਾਂ ਦੀ ਮੁਲਾਕਾਤ ਭਾਈ ਮਹਿਤਾਬ ਸਿੰਘ ਜੀ ਨਾਲ ਹੁੰਦੀ ਹੈ ਤੇ ਭਾਈ ਮਹਿਤਾਬ ਸਿੰਘ ਜੀ ਨੂੰ ਉਹ ਹੁਣ ਤੱਕ ਦੀ ਸਾਰੀ ਵਾਰਤਾ ਦੱਸਦੇ ਨੇ ਤੇ ਜਿਸ ਤੋਂ ਬਾਅਦ ਭਾਈ ਮਹਿਤਾਬ ਸਿੰਘ ਜੀ ਉਹਨਾਂ ਉੱਪਰ ਪਹਿਲਾਂ ਗੁੱਸਾ ਵੀ ਹੁੰਦੇ ਨੇ ਕਿ ਤੂੰ ਉੱਥੇ ਹੀ ਉਸ ਬੇਅਦਬੀ ਦਾ ਬਦਲਾ ਕਿਉਂ ਨਹੀਂ ਲਿਆ, ਤੇਰਾ ਉੱਥੇ ਹੀ ਮਰ ਜਾਣ ਨੂੰ ਜੀ ਕਿਉਂ ਨਹੀਂ ਕੀਤਾ। ਤੇ ਉਸ ਤੋਂ ਬਾਅਦ ਭਾਈ ਬਲਾਕਾ ਸਿੰਘ ਜੀ ਜੋ ਗੱਲਾਂ ਬਾਤਾਂ ਕਰਦੇ ਨੇ ਤੇ ਕਿਵੇਂ ਹੁਣ ਸਿੰਘਾਂ ਨੇ ਅੱਗੇ ਮੱਸੇ ਰੰਗੜ ਦਾ ਸੋਧਾ ਲਾਉਣ ਵਾਸਤੇ ਰਣਨੀਤੀ ਬਣਾਉਣੀ ਹੈ, ਉਸ ਦੀ ਵਿਚਾਰ ਆਪਾਂ ਆਪਣੀ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਮੈਂ ਬੇਨਤੀ ਕਰੂੰਗਾ ਕਿ ਜਿਨ੍ਹਾਂ ਨੇ ਅਜੇ ਤੱਕ ਵੀਡੀਓ ਨਹੀਂ ਦੇਖੀ, ਤੁਸੀਂ ਉੱਪਰ ਨਜ਼ਰ ਆ ਰਹੇ ਆਈ ਬਟਨ ਤੇ ਕਲਿੱਕ ਕਰਕੇ ਉਹ ਵੀਡੀਓ ਦੇਖ ਸਕਦੇ ਹੋ। ਵੈਸੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਉਸ ਵੀਡੀਓ ਦਾ ਲਿੰਕ ਪਾ ਦੂੰਗਾ, ਤੁਸੀਂ ਉਸ ਤੇ ਵੀ ਕਲਿੱਕ ਕਰਕੇ ਪੂਰੀ ਵੀਡੀਓ ਦੇਖ ਸਕਦੇ ਹੋ। ਸੋ ਇੱਥੋਂ ਤੱਕ ਦਾ ਇਤਿਹਾਸ ਜੋ ਮੋਟਾ-ਮੋਟਾ ਸੀ ਉਹ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਵੀ ਦੱਸ ਦਿੱਤਾ ਹੈ। ਹੁਣ ਆਪਾਂ ਗੱਲ ਕਰਾਂਗੇ ਉਸ ਵੀਡੀਓ ਦੂਸਰੇ ਭਾਗ ਦੀ ਤੇ ਇਸ ਤੋਂ ਅੱਗੇ ਦੇ ਇਤਿਹਾਸ ਦੀ ਕਿ ਕਿਵੇਂ ਸਿੰਘਾਂ ਨੇ ਰਣਨੀਤੀ ਬਣਾਈ, ਕੀ ਰਣਨੀਤੀ ਬਣਾਈ, ਕਿਵੇਂ ਮੱਸੇ ਰੰਗੜ ਦਾ ਸੋਧਾ ਲਾਇਆ ਜਾਂਦਾ ਆ। ਇੱਕ ਗੱਲ ਆਮ ਹੀ ਆਖੀ ਜਾਂਦੀ ਆ ਕਿ ਮੱਸੇ ਰੰਗੜ ਨੂੰ ਮਾਮਲਾ ਤਾਰਨ ਵਾਸਤੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਨੇ ਘੜੇ ਨੂੰ ਭੰਨ ਕੇ ਉਹਨਾਂ ਦੀਆਂ ਠੀਕਰੀਆਂ ਬਣਾ ਕੇ ਗੁੱਥਲੀ 'ਚ ਭਰੀਆਂ ਸੀ। ਪਰ ਕੀ ਉਸ ਗੁੱਥਲੀ ਵਿੱਚ ਸੱਚਮੁੱਚ ਘੜੇ ਨੂੰ ਭੰਨ ਕੇ ਘੜੀਆਂ ਹੋਈਆਂ ਠੀਕਰੀਆਂ ਸੀ ਜਾਂ ਫਿਰ ਸੱਚੀ ਮੁੱਚੀ ਦੇ ਪੈਸੇ ਸਨ, ਰੁਪਈਏ ਸਨ? ਇਸ ਗੱਲ ਦੀ ਵਿਚਾਰ ਵੀ ਆਪਾਂ ਅੱਜ ਦੀ ਆਪਣੀ ਇਸ ਵੀਡੀਓ ਵਿੱਚ ਕਰਾਂਗੇ। ਇਸ ਲਈ ਬੇਨਤੀ ਆ ਕਿ ਅੱਗੇ ਦਾ ਪੂਰਾ ਇਤਿਹਾਸ ਜਾਣਨ ਵਾਸਤੇ ਕਿ ਕਿਵੇਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਨੇ ਮੱਸੇ ਰੰਗੜ ਦਾ ਸੋਧਾ ਲਾਇਆ, ਉਹਨਾਂ ਨੇ ਕੀ ਰਣਨੀਤੀ ਬਣਾਈ, ਇਹ ਸਾਰਾ ਵਰਤਾਰਾ, ਇਹ ਸਾਰਾ ਘਟਨਾਕ੍ਰਮ ਕਿਵੇਂ ਵਾਪਰਦਾ ਆ, ਇਹ ਸਭ ਜਾਣਨ ਵਾਸਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਤੇ ਜਿਹੜੇ ਵੀਊਅਰਸ ਅੱਜ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਨੇ, ਮੇਰੀ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਸਮੇਂ-ਸਮੇਂ ਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਪੋਡਕਾਸਟ, ਸ਼ਾਰਟਸ ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਜੇਕਰ ਤੁਸੀਂ ਸਿੱਖ ਇਤਿਹਾਸ ਨੂੰ ਸੁਣਨਾ ਚਾਹੁੰਦੇ ਹੋ, ਸਿੱਖ ਇਤਿਹਾਸ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨਾਲ ਜ਼ਰੂਰ ਜੁੜੇ ਰਹੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਦੋਂ ਵੀ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਜਾਵੇ। ਸੋ ਇਸ ਲਈ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਨਹੀਂ ਤੇ ਕਿਤੇ ਇੱਦਾਂ ਨਾ ਹੋਵੇ ਕਿ ਐਡੇ ਵੱਡੇ YouTube ਦੇ ਵਿੱਚ ਆਪਾਂ ਗਵਾਚ ਹੀ ਜਾਈਏ ਤੇ ਫਿਰ ਦੁਬਾਰਾ ਤੁਹਾਨੂੰ ਮਿਲੀਏ ਹੀ ਨਾ। ਸੋ ਜਿਵੇਂ ਕਿ ਵੀਡੀਓ ਦੇ ਵਿੱਚ ਮੈਂ ਪਹਿਲਾਂ ਦੱਸਿਆ ਕਿ ਭਾਈ ਬਲਾਕਾ ਸਿੰਘ ਜੀ ਭਾਈ ਮਹਿਤਾਬ ਸਿੰਘ ਜੀ ਕੋਲ ਆਉਂਦੇ ਨੇ ਤੇ ਅੰਮ੍ਰਿਤਸਰ ਸਾਹਿਬ ਵਿਖੇ darbar sahib ਦੀ ਹੋ ਰਹੀ ਬੇਅਦਬੀ ਬਾਰੇ ਦੱਸਦੇ ਨੇ। ਹੁਣ ਭਾਈ ਮਹਿਤਾਬ ਸਿੰਘ ਜੀ ਤੇ ਭਾਈ ਬਲਾਕਾ ਸਿੰਘ ਜੀ ਸ਼੍ਰੀ darbar sahib ਜੀ ਦੀ ਬੇਅਦਬੀ ਨੂੰ ਰੋਕਣ ਵਾਸਤੇ ਤੇ ਸਿੰਘਾਂ ਨੂੰ ਇਕੱਠਿਆਂ ਕਰਨ ਵਾਸਤੇ ਦਲ ਪੰਥ ਕੋਲ ਜਾਂਦੇ ਨੇ।
ਦਲ ਪੰਥ ਦੇ ਕੋਲ ਜਾ ਕੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਦੇ ਨਾਲ। ਜਥੇਦਾਰ ਬਾਬਾ ਬੁੱਢਾ ਸਿੰਘ ਜੀ ਭਾਈ ਮਹਿਤਾਬ ਸਿੰਘ ਜੀ ਨੂੰ ਵੇਖ ਕੇ ਜੀ ਆਇਆਂ ਕਰਦੇ ਹਨ ਤੇ ਉਹਨਾਂ ਦਾ ਹਾਲ ਚਾਲ ਪੁੱਛਦੇ ਹਨ। ਤਾਂ ਭਾਈ ਮਹਿਤਾਬ ਸਿੰਘ ਜੀ ਕਹਿੰਦੇ ਹਨ ਕਿ ਜਥੇਦਾਰ ਜੀ, ਹੁਣ ਹਾਲ ਚਾਲ ਪੁੱਛਣ ਦਾ ਸਮਾਂ ਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਪਰ ਬਹੁਤ ਵੱਡਾ ਕਹਿਰ ਵਾਪਰ ਗਿਆ ਹੈ। ਦੁਸ਼ਮਣਾਂ ਨੇ ਸਾਡੇ darbar sahib ਉੱਪਰ ਕਬਜ਼ਾ ਕਰ ਲਿਆ ਤੇ darbar sahib ਦੀ ਬੇਅਦਬੀ ਕਰ ਰਹੇ ਨੇ। ਜਥੇਦਾਰ ਬਾਬਾ ਬੁੱਢਾ ਸਿੰਘ ਜੀ ਭਾਈ ਮਹਿਤਾਬ ਸਿੰਘ ਜੀ ਨੂੰ ਕਹਿੰਦੇ ਨੇ ਕਿ ਜਰਾ ਵਿਸਥਾਰ ਵਿੱਚ ਦੱਸੋ ਕਿ ਗੱਲ ਹੈ ਕੀ। ਭਾਈ ਮਹਿਤਾਬ ਸਿੰਘ ਜੀ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਨੂੰ ਬੇਨਤੀ ਕਰਦੇ ਨੇ ਕਿ ਆਪ ਸਾਰੇ ਸਿੰਘਾਂ ਨੂੰ ਇਕੱਠਾ ਕਰ ਲਿਓ, ਸਾਰੇ ਸਿੰਘਾਂ ਦੀ ਸਭਾ ਦੇ ਵਿੱਚ ਬੈਠ ਕੇ ਇਹ ਗੱਲ ਦੱਸੀ ਜਾਊਗੀ ਤਾਂ ਜੋ ਸਾਰੇ ਸਿੰਘਾਂ ਨੂੰ ਪਤਾ ਲੱਗ ਜਾਵੇ ਕਿ ਕੀ ਭਾਣਾ ਵਾਪਰਿਆ ਹੈ। ਨਗਾਰੇ ਉੱਪਰ ਚੋਟ ਲਗਾਈ ਜਾਂਦੀ ਹੈ, ਸਾਰੇ ਸਿੰਘ ਇਕੱਠੇ ਹੋ ਜਾਂਦੇ ਹਨ ਤੇ ਉਸ ਤੋਂ ਬਾਅਦ ਭਾਈ ਬਲਾਕਾ ਸਿੰਘ ਜੀ ਸਾਰੀ ਗੱਲਬਾਤ ਵਾਰਤਾ ਵਿੱਚ ਦੱਸਣੀ ਸ਼ੁਰੂ ਕਰਦੇ ਨੇ ਕਿ ਕਿਵੇਂ ਫੌਜਾਂ ਨੇ darbar sahib ਨੂੰ ਆ ਕੇ ਘੇਰਾ ਪਾ ਲਿਆ ਹੈ, ਕਿਵੇਂ Massa Rangar ਨੇ darbar sahib ਉੱਪਰ ਕਬਜ਼ਾ ਕਰ ਲਿਆ ਹੈ ਤੇ ਉਹ ਉੱਥੇ ਕਿਵੇਂ ਵੇਸਵਾਵਾਂ ਦਾ ਨਾਚ ਦੇਖਦਾ ਹੈ, ਸ਼ਰਾਬ ਦੇ ਦੌਰ ਚੱਲਦੇ ਹਨ, ਹੁੱਕਾ ਪੀਂਦਾ ਹੈ ਤੇ darbar sahib ਦੀ ਬੇਅਦਬੀ ਕੀਤੀ ਜਾ ਰਹੀ ਹੈ। ਜਿਵੇਂ ਜਿਵੇਂ ਭਾਈ ਬਲਾਕਾ ਸਿੰਘ ਜੀ ਇਹ ਗੱਲ ਦੱਸਦੇ ਜਾ ਰਹੇ ਸਨ, ਸਿੰਘਾਂ ਦੇ ਅੰਦਰ ਰੋਹ ਭਰਦਾ ਜਾ ਰਿਹਾ ਸੀ, ਉਹਨਾਂ ਦੀਆਂ ਅੱਖਾਂ ਅੰਦਰ ਖੂਨ ਉਤਰ ਆਇਆ ਸੀ, ਡੋਲੇ ਫੜਕਣ ਲੱਗ ਪਏ ਸਨ, ਸਿੰਘਾਂ ਦੇ ਚਿਹਰੇ ਸੂਰਜ ਵਾਂਗੂ ਭਖਣ ਲੱਗ ਪਏ ਸਨ ਤੇ ਇਦਾਂ ਲੱਗਦਾ ਸੀ ਕਿ ਜਿਵੇਂ ਸਿੰਘਾਂ ਦੇ ਅੰਦਰ ਕੋਈ ਬਹੁਤ ਤੇਜ਼ ਕਰੰਟ ਦੌੜ ਰਿਹਾ ਹੋਵੇ। ਭਾਈ ਬਲਾਕਾ ਸਿੰਘ ਜੀ ਦੇ ਗੱਲ ਖਤਮ ਕਰਨ ਦੀ ਹੀ ਦੇਰ ਸੀ ਕਿ ਸਾਰੇ ਸਿੰਘਾਂ ਦੇ ਹੱਥ ਉਹਨਾਂ ਦੇ ਕਿਰਪਾਨਾਂ ਨੂੰ ਜਾ ਪਏ ਤੇ ਸਾਰੇ ਰੋਹ ਦੇ ਵਿੱਚ ਖੜੇ ਹੋ ਗਏ। ਤਾਂ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਸਿੰਘਾਂ ਨੂੰ ਕਹਿਣ ਲੱਗੇ ਕਿ ਸਿੰਘੋ, ਜ਼ਰਾ ਸਬਰ ਤੋਂ ਕੰਮ ਲਵੋ, ਬੈਠ ਜਾਵੋ, ਆਪਾਂ ਸਾਰੇ ਇਕੱਠੇ ਹੋਏ ਹਾਂ ਇੱਥੇ ਇਸ ਮਸਲੇ ਦਾ ਹੱਲ ਕੱਢਣ ਵਾਸਤੇ ਤੇ ਹੱਲ ਵੀ ਜ਼ਰੂਰ ਕੱਢਾਂਗੇ, ਪਰ ਇੰਜ ਕਾਹਲੇ ਪਿਆਂ ਕਿਸੇ ਮਸਲੇ ਦਾ ਹੱਲ ਨਹੀਂ ਨਿਕਲਣਾ, ਸਾਨੂੰ ਰਣਨੀਤੀ ਬਣਾ ਕੇ ਚੱਲਣਾ ਚਾਹੀਦਾ ਹੈ। ਆਪਣੇ ਜਥੇਦਾਰ ਦੀ ਗੱਲ ਸੁਣ ਕੇ ਸਿੰਘ ਜਰਾ ਸ਼ਾਂਤ ਹੁੰਦੇ ਹਨ। ਸਿੰਘਾਂ ਨੂੰ ਸ਼ਾਂਤ ਕਰਵਾਉਣ ਤੋਂ ਬਾਅਦ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਭਾਈ ਬਲਾਕਾ ਸਿੰਘ ਜੀ ਨੂੰ ਪੁੱਛਦੇ ਹਨ ਕਿ ਬਲਾਕਾ ਸਿਆਂ, ਸਾਨੂੰ ਇਹ ਦੱਸ ਕਿ ਉੱਥੇ ਖੜੀ ਫੌਜ ਕਿੰਨੀ ਕੁ ਹੋਊਗੀ? ਭਾਈ ਬਲਾਕਾ ਸਿੰਘ ਜੀ ਦੱਸਦੇ ਹਨ ਕਿ ਫੌਜ ਨੇ darbar sahib ਨੂੰ ਚਾਰੇ ਪਾਸਿਓਂ ਘੇਰਾ ਪਾ ਰੱਖਿਆ ਹੈ, ਜੇਕਰ ਅੰਦਾਜ਼ਾ ਲਾਇਆ ਜਾਵੇ ਤਾਂ ਉੱਥੇ ਜੋ ਖੜੀ ਫੌਜ ਹੈ ਉਹ ਹਜ਼ਾਰਾਂ ਦੀ ਗਿਣਤੀ ਵਿੱਚ ਹੋਵੇਗੀ। ਹੁਣ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਦੇਖਦੇ ਨੇ ਕਿ ਅਸੀਂ ਸਿੰਘ ਕਿੰਨੇ ਹਾਂ, ਸਿਰਫ ਪੰਜ ਸੱਤ ਸੌ ਦੀ ਗਿਣਤੀ ਦੇ ਵਿੱਚ। ਇਸ ਤਰ੍ਹਾਂ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਸਾਰਿਆਂ ਨੂੰ ਸਮਝਾਉਣਾ ਕਰਦੇ ਨੇ। ਉਹ ਕਹਿਣ ਲੱਗੇ ਕਿ ਮੈਨੂੰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਤੁਸੀਂ ਸਾਰੇ ਕੌਮ ਵਾਸਤੇ ਸਿਰ ਦੇਣ ਲਈ ਤਿਆਰ ਹੋ, ਪਰ ਆਪਾਂ ਆਪਣੇ ਸਿਰ ਐਵੇਂ ਜਾਈ ਨਾ ਗਵਾਈਏ, ਕਿਉਂਕਿ ਜ਼ਰਾ ਸੋਚ ਕੇ ਦੇਖੀਏ, ਉਹ ਸਰਕਾਰੀ ਫੌਜ ਹੈ, ਸ਼ਾਹੀ ਫੌਜ ਹੈ, ਆਪਾਂ ਉਹਨਾਂ ਤੇ ਭਾਰੀ ਪੈ ਵੀ ਜਾਵਾਂਗੇ, ਉਹਨਾਂ ਦੀ ਵੱਢ ਟੁੱਕ ਵੀ ਕਰ ਦੇਵਾਂਗੇ, ਪਰ ਜਦੋਂ ਉਹਨਾਂ ਦੀ ਫੌਜ ਘਟਣ ਲੱਗੂਗੀ ਨਾ, ਉਹ ਪਿੱਛੋਂ ਹੋਰ ਫੌਜ ਮੰਗਾ ਲੈਣਗੇ, ਪਰ ਆਪਾਂ ਪੰਜ ਸੱਤ ਸੌ ਹਾਂ, ਆਪਾਂ ਘਟਣ ਲੱਗੇ ਤਾਂ ਆਪਣੇ ਪਿੱਛੇ ਕਿਹਨੇ ਆਉਣਾ ਹੈ? ਕਿਸੇ ਨੇ ਨਹੀਂ ਆਉਣਾ। ਇਸ ਲਈ ਆਪਣੇ ਸਿਰਾਂ ਦੀ ਮੁੱਲ ਬਹੁਤ ਜ਼ਿਆਦਾ ਨੇ, ਕੱਲੇ ਕੱਲੇ ਸਿੰਘ ਦੇ ਸਿਰ ਦਾ ਮੁੱਲ ਬਹੁਤ ਜ਼ਿਆਦਾ ਹੈ ਤੇ ਆਪਾਂ ਆਪਣੇ ਸਿਰ ਐਵੇਂ ਅਜਾਈਂ ਨਹੀਂ ਗਵਾਉਣੇ। ਇਸ ਲਈ ਸਾਨੂੰ ਇੱਕ ਰਣਨੀਤੀ ਬਣਾ ਕੇ ਚੱਲਣਾ ਚਾਹੀਦਾ ਹੈ। ਨਾਲੇ ਵੈਸੇ ਵੀ ਫੌਜਾਂ ਨੂੰ ਮਾਰਨ ਦੇ ਨਾਲ ਕਦੀ ਵੀ ਜੰਗਾਂ ਜਿੱਤੀਆਂ ਨਹੀਂ ਜਾਂਦੀਆਂ, ਜੰਗ ਜਿੱਤੀ ਜਾਂਦੀ ਹੈ ਜਦੋਂ ਉਹਨਾਂ ਦਾ ਜਰਨੈਲ ਮਰਦਾ ਹੈ। ਭਾਵ ਕਿ ਸਾਨੂੰ ਟੀਸੀ ਵਾਲਾ ਬੇਰ ਤੋੜਨਾ ਪੈਣਾ ਹੈ, ਸਾਨੂੰ Massa Rangar ਨੂੰ ਮਾਰਨਾ ਪੈਣਾ ਹੈ ਤੇ ਜਦੋਂ ਉਹ ਮਰ ਗਿਆ ਨਾ ਤਾਂ ਫੌਜਾਂ ਆਪੇ ਹੀ ਭੱਜ ਜਾਣਗੀਆਂ।
ਸੋ ਇਹ ਹੈ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਦੀ ਦੂਰ ਅੰਦੇਸ਼ੀ। ਹੁਣ ਉਹਨਾਂ ਨੂੰ ਬੁੱਢਾ ਸਿੰਘ ਇਸ ਲਈ ਨਹੀਂ ਕਿਹਾ ਜਾਂਦਾ ਸੀ ਕਿ ਉਹ ਉਮਰ ਦੇ ਵਿੱਚ ਵੱਡੇ ਸਨ। ਹੁਣ ਮੈਂ ਇੱਥੇ ਇੱਕ ਗੱਲ ਨਾਲ ਹੀ ਐਡ ਕਰਦਾ ਕਿ ਪਹਿਲੇ ਸਮਿਆਂ ਦੇ ਵਿੱਚ ਐਵੇਂ ਹਾਰੀ ਸਾਰੀ ਨੂੰ ਜਥੇਦਾਰ ਨਹੀਂ ਸੀ ਬਣਾ ਦਿੰਦੇ ਕਿ ਇਹਦੀ ਉਮਰ ਵੱਡੀ ਹੋ ਗਈ ਆ ਜਾਂ ਇਹਦੇ ਧੌਲੇ ਆ ਗਏ ਆ, ਦਾੜ੍ਹੀ ਚਿੱਟੀ ਆ, ਤਾਂ ਇਹਨੂੰ ਜਥੇਦਾਰ ਬਣਾ ਦਿਓ। ਨਹੀਂ, ਜਥੇਦਾਰ ਉਹਨੂੰ ਬਣਾਇਆ ਜਾਂਦਾ ਸੀ ਜੋ ਸੂਝ-ਬੂਝ ਵਾਲਾ ਹੁੰਦਾ ਸੀ, ਸਿਆਣਾ ਹੁੰਦਾ ਸੀ, ਜੋ ਨਿਡਰ ਹੁੰਦਾ ਸੀ, ਜੋ ਚੰਗਾ ਮਾੜਾ ਦੋਵੇਂ ਪੱਖ ਵੇਖਦਾ ਹੁੰਦਾ ਸੀ, ਜੋ ਸਾਰੀਆਂ ਗੱਲਾਂ ਨੂੰ ਨਾਲ ਲੈ ਕੇ ਚੱਲਦਾ ਸੀ, ਉਸ ਨੂੰ ਜਥੇਦਾਰ ਬਣਾਇਆ ਜਾਂਦਾ ਸੀ। ਜਿਵੇਂ ਕਿ ਹੁਣ ਆਪਾਂ ਦੇਖ ਰਹੇ ਹਾਂ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਨੂੰ। ਸੋ ਹੁਣ ਇਹ ਸਾਰੀ ਗੱਲਬਾਤ ਸੁਣਨ ਤੋਂ ਬਾਅਦ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਕਹਿੰਦੇ ਨੇ ਕਿ ਸਾਨੂੰ Massa Rangar ਨੂੰ ਮਾਰਨ ਵਾਸਤੇ ਕੋਈ ਰਣਨੀਤੀ ਬਣਾਉਣੀ ਚਾਹੀਦੀ ਹੈ। ਥੋੜ੍ਹੀ ਦੇਰ ਸ਼ਾਂਤ ਰਹਿਣ ਤੋਂ ਬਾਅਦ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਕਹਿੰਦੇ ਹਨ ਕਿ ਕੋਈ ਸਿੰਘ ਹੈ ਜੋ ਇਸ ਟੀਸੀ ਵਾਲੇ ਬੇਰ ਨੂੰ ਤੋੜ ਸਕਦਾ ਹੈ, ਭਾਵ ਕਿ Massa Rangar ਨੂੰ ਮਾਰ ਸਕਦਾ ਹੈ, ਉਹਦਾ ਸੋਧਾ ਲਾ ਸਕਦਾ ਹੈ। ਬਾਬਾ ਜੀ ਦੇ ਇੰਨਾ ਕਹਿਣ ਦੀ ਹੀ ਦੇਰ ਸੀ ਕਿ ਭਾਈ ਮਹਿਤਾਬ ਸਿੰਘ ਜੀ ਉੱਠ ਕੇ ਖੜ੍ਹੇ ਹੋ ਗਏ। ਤਾਂ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਨੇ ਸਵਾਲ ਕੀਤਾ ਕਿ ਮਹਿਤਾਬ ਸਿਆਂ, ਤੂੰ ਦੱਸ, ਤੈਨੂੰ ਇਹ ਮੌਕਾ ਕਿਉਂ ਦੇਣਾ ਚਾਹੀਦਾ ਹੈ? ਤਾਂ ਭਾਈ ਮਹਿਤਾਬ ਸਿੰਘ ਜੀ ਕਹਿਣ ਲੱਗੇ ਕਿ ਬਾਬਾ ਜੀ, ਮੇਰਾ ਪਿੰਡ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਹੀ ਹੈ, ਮੀਰਾਕੋਟ, ਮੈਂ ਉੱਥੋਂ ਦਾ ਪੱਕਾ ਵਸਨੀਕ ਹਾਂ। ਅੰਮ੍ਰਿਤਸਰ ਸਾਹਿਬ ਦੀਆਂ ਕੱਲੀ ਕੱਲੀ ਗਲੀ ਨੁੱਕਰ ਚੱਪਾ ਚੱਪਾ ਮੈਨੂੰ ਪਤਾ ਹੈ, ਕਿੱਧਰੋਂ ਦੀ ਨਿਕਲਣਾ ਹੈ ਤੇ ਕਿੱਧਰ ਦੀ ਵੜਨਾ ਹੈ। ਤੇ ਵੈਸੇ ਵੀ ਪਿੰਡਾਂ ਦੇ ਲਾਗੇ ਲਾਗੇ ਦੇ ਜੋ ਚੌਧਰੀ ਨੇ, ਮੋਹਤਬਰ ਬੰਦੇ ਨੇ, ਉਹ ਮੇਰੇ ਚੰਗੇ ਜਾਣੂ ਵੀ ਨੇ, ਕੱਲ੍ਹ ਨੂੰ ਲੋੜ ਪੈਣ ਤੇ ਮੇਰੀ ਮਦਦ ਵੀ ਕਰ ਸਕਦੇ ਨੇ। ਇਸ ਲਈ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਇਹ ਮੌਕਾ ਮੈਨੂੰ ਦੇਣਾ ਚਾਹੀਦਾ ਹੈ। Bhai Mehtab Singh ਜੀ ਦੇ ਇਹ ਗੱਲ ਕਰਨ ਦੀ ਹੀ ਦੇਰ ਸੀ ਕਿ ਲਾਗੇ ਖੜ੍ਹੇ ਭਾਈ ਸੁੱਖਾ ਸਿੰਘ ਜੀ ਵੀ ਬੋਲ ਪਏ ਕਿ ਇਸ ਤਰ੍ਹਾਂ ਤਾਂ ਫਿਰ ਅੰਮ੍ਰਿਤਸਰ ਦੇ ਨੇੜੇ ਮੇਰਾ ਵੀ ਪਿੰਡ ਹੈ ਮਾੜੀ ਕੰਬੋਕੇ, ਤੇ ਮੈਂ ਵੀ ਅੰਮ੍ਰਿਤਸਰ ਦੀ ਗਲੀ ਗਲੀ ਤੋਂ ਵਾਕਫ ਹਾਂ, ਮੋਹਤਬਰ ਬੰਦੇ ਚੌਧਰੀ ਤਾਂ ਮੇਰੇ ਵੀ ਵਾਕਫ ਹਨ, ਤੇ ਮੈਨੂੰ ਲੱਗਦਾ ਹੈ ਕਿ ਇਹ ਮੌਕਾ ਮੈਨੂੰ ਵੀ ਦੇਣਾ ਚਾਹੀਦਾ ਹੈ। ਸੋ ਸਾਰੇ ਸਿੰਘਾਂ ਦੀ ਸਹਿਮਤੀ ਦੇ ਨਾਲ ਇਹ ਮੌਕਾ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਦੇ ਹਿੱਸੇ ਆਇਆ। ਇਸ ਤੋਂ ਬਾਅਦ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਵੱਲੋਂ ਅਰਦਾਸ ਕੀਤੀ ਗਈ ਕਿ ਹੇ ਪ੍ਰਮਾਤਮਾ, ਤੇਰਾ ਉਹ ਸਥਾਨ ਜਿੱਥੇ ਕੋਹੜੀਆਂ ਦੇ ਕੋਹੜ ਠੀਕ ਹੁੰਦੇ ਨੇ, ਜਿੱਥੇ ਰੋਗੀਆਂ ਦੇ ਰੋਗ ਦੂਰ ਹੁੰਦੇ ਨੇ, ਜਿੱਥੇ ਦੁਖੀਆਂ ਦੇ ਦੁੱਖ ਦੂਰ ਹੁੰਦੇ ਨੇ, ਜਿੱਥੇ ਮੁਰਦਿਆਂ ਦੇ ਵਿੱਚ ਜਾਨ ਪੈਂਦੀ ਹੈ, ਅੱਜ ਉਸ ਜਗ੍ਹਾ ਦੇ ਉੱਪਰ ਪਾਪੀਆਂ ਨੇ ਕਬਜ਼ਾ ਕਰ ਲਿਆ ਹੈ, ਉਸ ਸਥਾਨ ਦੀ ਘੋਰ ਬੇਅਦਬੀ ਕੀਤੀ ਹੈ। ਆਪ ਜੀ ਸਹਾਇ ਹੋਵੋ ਤਾਂ ਜੋ ਆਪ ਜੀ ਦੇ ਇਹ ਦੋ ਸਿੰਘ ਉਸ ਸਥਾਨ ਨੂੰ ਜਾ ਕੇ ਆਜ਼ਾਦ ਕਰਵਾ ਸਕਣ, ਉਸ ਪਾਪੀ ਦਾ ਸੋਧਾ ਲਾ ਸਕਣ। ਅਰਦਾਸਾਂ ਸੋਧਣ ਤੋਂ ਬਾਅਦ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਕਹਿਣ ਲੱਗੇ ਕਿ ਸਾਨੂੰ ਇਸ ਕੰਮ ਨੂੰ ਪੂਰਾ ਕਰਨ ਵਾਸਤੇ ਕੁੱਲ ਅੱਠ ਦਿਨ ਦਾ ਸਮਾਂ ਚਾਹੀਦਾ ਹੈ। ਹੁਣ ਇਹ ਅੱਠ ਦਿਨ ਦਾ ਸਮਾਂ ਕਿਉਂ ਮੰਗਿਆ ਉਹਨਾਂ ਨੇ? ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਅੱਜ ਦੇ ਵਾਂਗ ਕੋਈ ਗੱਡੀਆਂ ਨਹੀਂ ਸੀ ਚੱਲਦੀਆਂ ਕਿ ਜਿਹੜਾ ਬਸ ਕੁਛ ਹੀ ਘੰਟਿਆਂ ਵਿੱਚ ਇਹਨਾਂ ਨੇ ਪਹੁੰਚ ਜਾਣਾ ਸੀ ਰਾਜਸਥਾਨ ਤੋਂ ਅੰਮ੍ਰਿਤਸਰ ਨੂੰ। ਉਹਨਾਂ ਨੇ ਜਾਣਾ ਸੀ ਘੋੜਿਆਂ ਤੇ, ਤੇ ਫਿਰ ਘੋੜਿਆਂ ਨੂੰ ਰਾਹ ਦੇ ਵਿੱਚ ਆਰਾਮ ਕਰਨ ਨੂੰ ਸਮਾਂ ਵੀ ਚਾਹੀਦਾ ਹੈ, ਕੁਛ ਖਾਣਾ ਪੀਣਾ ਵੀ ਉਹਨਾਂ ਨੇ, ਰਸਤੇ ਦੇ ਵਿੱਚ ਰਾਤ ਪੈਣੀ, ਉਹਨਾਂ ਨੇ ਰਾਤ ਵੀ ਰੁਕਣਾ ਹੈ, ਰਾਤ ਵੀ ਕੱਟਣੀ ਆ। ਸੋ ਅੰਮ੍ਰਿਤਸਰ ਪਹੁੰਚ ਕੇ ਉਹਨਾਂ ਨੇ ਇੱਕ ਵਾਰੀ ਮੌਕਾ ਵੀ ਦੇਖਣਾ ਹੈ ਤੇ ਫਿਰ ਕੋਈ ਰਣਨੀਤੀ ਘੜਨੀ ਹੈ ਕਿ ਅੰਦਰ ਕਿੱਦਾਂ ਦਾਖਲ ਹੋਇਆ ਜਾਵੇ। ਸੋ ਇਹ ਸਾਰੇ ਕੰਮ ਨੂੰ ਕਰਨ ਵਾਸਤੇ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਕੋਲੋਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਨੇ ਅੱਠਾਂ ਦਿਨਾਂ ਦਾ ਸਮਾਂ ਮੰਗਿਆ ਤੇ ਨਾਲ ਹੀ ਕਿਹਾ ਕਿ ਜੇਕਰ ਅੱਠਾਂ ਦਿਨਾਂ ਦੇ ਵਿੱਚ ਅਸੀਂ ਵਾਪਸ ਨਹੀਂ ਆਉਂਦੇ ਤਾਂ ਫਿਰ ਪਿੱਛੋਂ ਤੁਸੀਂ ਆਪਣੇ ਹਿਸਾਬ ਨਾਲ ਕਾਰਵਾਈ ਪਾ ਲਿਓ। ਹੁਣ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਆਪਣੇ ਘੋੜਿਆਂ ਉੱਪਰ ਸਵਾਰ ਹੋ ਕੇ ਰਾਜਸਥਾਨ ਦੇ ਬੀਕਾਨੇਰ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਚਾਲੇ ਪਾ ਦਿੰਦੇ ਹਨ। ਮਾਝੇ ਦੀ ਧਰਤੀ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਪਹੁੰਚ ਕੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਆਪਣੇ ਭੇਖ ਨੂੰ ਵਟਾਉਂਦੇ ਹਨ, ਕਿਉਂਕਿ ਨੀਲਾ ਬਾਣਾ ਪਾ ਕੇ ਸਿੱਖੀ ਬਾਣੇ ਵਿੱਚ ਰਹਿ ਕੇ ਨਗਰ 'ਚ ਦਾਖਲ ਨਹੀਂ ਸੀ ਹੋਇਆ ਜਾ ਸਕਦਾ।
ਜੋ ਇਸ ਤਰ੍ਹਾਂ ਕਰਦੇ ਤਾਂ darbar sahib ਤਾਂ ਕੀ, ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਕੇ ਉਹਨਾਂ ਨੇ ਫੜੇ ਜਾਣਾ ਸੀ। ਇਸ ਲਈ ਉਹ ਕੀ ਕਰਦੇ ਨੇ ਕਿ ਨੀਲਾ ਬਾਣਾ ਛੱਡ ਕੇ ਲੰਮੇ ਪਠਾਣੀ ਕੁੜਤੇ ਪਾਉਂਦੇ ਹਨ, ਪਠਾਣੀ ਪੱਗ ਬੰਨ੍ਹਦੇ ਹਨ। ਪਠਾਣੀ ਭੇਸ ਧਾਰਨ ਕਰਨ ਤੋਂ ਬਾਅਦ ਭਾਈ ਸੁੱਖਾ ਸਿੰਘ ਜੀ ਵੱਲੋਂ ਆਸੇ-ਪਾਸੇ ਦੇ ਪਿੰਡਾਂ ਵਿੱਚ ਤਫਤੀਸ਼ ਕੀਤੀ ਜਾਂਦੀ ਹੈ ਕਿ ਜਿਹੜਾ ਮਾਮਲਾ, ਭਾਵ ਕਿ ਜਿਹੜਾ ਟੈਕਸ ਉਗਰਾ ਕੇ ਦਿੱਲੀ ਜਮ੍ਹਾਂ ਕਰਾਇਆ ਜਾਣਾ ਹੈ, ਕਿ ਉਹ ਉਗਰਾਇਆ ਗਿਆ ਹੈ ਕਿ ਨਹੀਂ। ਹੁਣ ਜਦੋਂ ਆਪਾਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਦੀ ਸਾਖੀ ਪੜ੍ਹਦੇ ਹਾਂ, ਜਿਹਦੇ ਵਿੱਚ ਉਹਨਾਂ ਨੇ ਮੱਸੇ ਰੰਗੜ ਦਾ ਸੌਦਾ ਲਾਇਆ ਸੀ, ਤੇ ਉੱਥੇ ਹੁਣ ਜਦੋਂ ਆਹ ਮਾਮਲਾ ਗਰਾਉਣ ਵਾਲੀ ਗੱਲ ਆਉਂਦੀ ਆ ਤਾਂ ਅਕਸਰ ਕਹਿ ਦਿੱਤਾ ਜਾਂਦਾ ਆ ਉਹਨਾਂ ਨੇ ਘੜੇ ਖਰੀਦੇ, ਉਹਨਾਂ ਨੂੰ ਭੰਨ ਕੇ ਉਹਨਾਂ ਦੀਆਂ ਠੀਕਰੀਆਂ ਤਿਆਰ ਕੀਤੀਆਂ ਜਾਂ ਫਿਰ ਲੱਕੜ ਦੀਆਂ ਠੀਕਰੀਆਂ ਬਣਾਈਆਂ। ਹੁਣ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਕੀ ਤੁਹਾਨੂੰ ਲੱਗਦਾ ਕਿ ਉਹ ਕੋਈ ਘੁਮਿਆਰ ਸਨ ਜਿਹੜੇ ਲੱਕੜ ਨੂੰ ਘੜ ਕੇ ਉਹਨਾਂ ਦੀਆਂ ਠੀਕਰੀਆਂ ਬਣਾਉਣਗੇ? ਨਾਲੇ ਉਹਨਾਂ ਨੇ ਗੁਥਲੀਆਂ ਭਰਨੀਆਂ ਸੀ ਠੀਕਰੀਆਂ ਦੇ ਨਾਲ, ਤੇ ਉਹਦੇ ਵਾਸਤੇ ਕੋਈ ਇੱਕ ਦੋ ਠੀਕਰੀਆਂ ਨਹੀਂ ਸੀ ਚਾਹੀਦੀਆਂ ਕਿ ਜਿਹੜੇ ਦਸ ਮਿੰਟ ਲਾ ਕੇ ਉਹਨਾਂ ਘੜ ਲਿਆਉਣਗੀਆਂ, ਤੇ ਨਾ ਹੀ ਉਹਨਾਂ ਦੇ ਕੋਲ ਇੰਨਾ ਸਮਾਂ ਸੀ ਕਿ ਉਹ ਘੜੇ ਖਰੀਦ ਕੇ ਉਹਨਾਂ ਨੂੰ ਭੰਨ ਕੇ ਉਹਨਾਂ ਦੀਆਂ ਠੀਕਰੀਆਂ ਘੜਦੇ ਰਹਿੰਦੇ। ਉਹਨਾਂ ਨੇ ਗੁਥਲੀਆਂ ਦੇ ਵਿੱਚ ਅਸਲੀ ਪੈਸੇ ਹੀ ਪਾਏ ਸਨ। ਹੁਣ ਇਹ ਸਵਾਲ ਆ ਕਿ ਉਹਨਾਂ ਦੇ ਕੋਲ ਇਹ ਪੈਸੇ ਆਏ ਕਿੱਥੋਂ ਤੇ ਕੀ ਸਬੂਤ ਆ ਕਿ ਉਹਨਾਂ ਦੇ ਕੋਲ ਇਹ ਅਸਲੀ ਪੈਸੇ ਸਨ। ਸੋ ਇਹਦੀ ਗੱਲਬਾਤ ਆਪਾਂ ਹੁਣ ਵੀਡੀਓ 'ਚ ਅੱਗੇ ਕਰਾਂਗੇ। ਸੋ ਜਿਵੇਂ ਕਿ ਮੈਂ ਹੁਣੇ ਦੱਸਿਆ ਕਿ ਭਾਈ ਸੁੱਖਾ ਸਿੰਘ ਜੀ ਨੇ ਲਾਗੇ ਬੰਨੇ ਤਫਤੀਸ਼ ਕੀਤੀ ਪਿੰਡਾਂ ਦੇ ਵਿੱਚ ਕਿ ਕੀ ਮਾਮਲਾ ਉਗਰਾਇਆ ਗਿਆ ਵਾ ਜਾਂ ਨਹੀਂ, ਤਾਂ ਉਹਨਾਂ ਨੂੰ ਤਫਤੀਸ਼ ਕਰਨ ਤੇ ਪਤਾ ਚੱਲਦਾ ਆ ਕਿ ਜਿਹੜਾ ਮਾਮਲਾ ਆ, ਟੈਕਸ ਆ, ਉਹ ਤਾਂ ਇਕੱਠਾ ਕਰ ਲਿਆ ਗਿਆ ਆ ਤੇ ਇਕੱਠਾ ਕਰਕੇ ਪੱਟੀ ਦੇ ਹਾਕਮਾਂ ਦੇ ਕੋਲ ਪਹੁੰਚਾ ਦਿੱਤਾ ਗਿਆ ਆ। ਹੁਣ ਪੱਟੀ ਤੋਂ ਅੱਗੇ ਲਾਹੌਰ ਜਾਣਾ ਜਾਂ ਦਿੱਲੀ, ਇਹਦੇ ਬਾਰੇ ਉਹਨਾਂ ਨੂੰ ਨਹੀਂ ਸੀ ਪਤਾ। ਹੁਣ ਇੱਥੇ ਫਿਰ ਕੀ ਕਰਦੇ ਆ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ, ਹਨੇਰੇ ਸਵੇਰੇ ਜਾ ਕੇ ਪੱਟੀ ਦੇ ਹਾਕਮਾਂ ਨੂੰ ਲੁੱਟ ਲੈਂਦੇ ਆ। ਹੁਣ ਇੱਥੇ ਜੇ ਕਿਸੇ ਵਿਦਵਾਨ ਦਾ ਮੈਨੂੰ ਕਮੈਂਟ ਆਇਆ ਨਾ ਕਿ ਉਹਨਾਂ ਨੇ ਲੁੱਟ ਕਰਕੇ ਗਲਤ ਕੀਤਾ, ਤਾਂ ਮੈਂ ਉਹਨਾਂ ਦੀ ਜਾਣਕਾਰੀ ਵਾਸਤੇ ਦੱਸਦਾ ਕਿ ਲੁੱਟ ਕਰਨਾ ਸਿੰਘਾਂ ਦਾ ਪਹਿਰਾ ਆ, ਕਿਉਂਕਿ ਸਿੰਘਾਂ ਨੂੰ ਮੰਗਣਾ ਨਹੀਂ ਆਉਂਦਾ, ਸਿੰਘਾਂ ਨੂੰ ਖੋਹਣਾ ਆਉਂਦਾ ਆ। ਤੇ ਇਤਿਹਾਸ 'ਚ ਵੀ ਲਿਖਿਆ ਆ ਕਿ ਲੂਟ ਕੂਟ ਖਾਵਣੇ ਕੋ ਡਾਢੇ ਉਸਤਾਦ। ਹੁਣ ਇੱਥੇ ਮੇਰੀ ਗੱਲ ਦਾ ਮਤਲਬ ਇਹ ਵੀ ਨਾ ਕੱਢ ਲਿਆ ਜਾਵੇ ਕਿ ਮੈਂ ਲੁੱਟ ਖੋਹ ਕਰਨ ਨੂੰ ਜਾਇਜ਼ ਦੱਸ ਰਿਹਾ ਜਾਂ ਮੈਂ ਲੁੱਟ ਖੋਹ ਕਰਨ ਦੇ ਹੱਕ 'ਚ ਆ। ਨਹੀਂ, ਸਿੰਘ ਲੁੱਟ ਕਿਹਦੀ ਕਰਦੇ ਆ? ਸਿੰਘ ਲੁੱਟ ਉਹਦੀ ਕਰਦੇ ਆ ਜਿਹੜਾ ਗਰੀਬਾਂ ਨੂੰ, ਮਜਲੂਮਾਂ ਨੂੰ ਲੁੱਟਦਾ ਆ। ਜਿਵੇਂ ਨਾਦਰ ਸ਼ਾਹ ਆ ਜਿਹਨੇ ਹਿੰਦੁਸਤਾਨ ਨੂੰ ਲੁੱਟਿਆ ਸੀ, ਜਿਵੇਂ ਅਬਦਾਲੀ ਆ ਜਿਹਨੇ ਪੰਜਾਬ ਨੂੰ ਲੁੱਟਿਆ ਸੀ। ਸੋ ਸਿੰਘਾਂ ਨੇ ਨਾਦਰ ਸ਼ਾਹ ਨੂੰ ਲੁੱਟਿਆ ਆ, ਅਬਦਾਲੀ ਨੂੰ ਲੁੱਟਿਆ ਆ, ਨਾ ਕਿ ਕਿਸੇ ਗਰੀਬੜੇ ਨੂੰ ਲੁੱਟਿਆ ਆ। ਸਗੋਂ ਸਿੰਘਾਂ ਨੇ ਲੁਟੇਰਿਆਂ ਦੇ ਕੋਲੋਂ ਲੁੱਟ ਕੇ ਵਾਪਸ ਗਰੀਬਾਂ 'ਚ ਵੰਡਿਆ ਹੀ ਆ। ਤੇ ਅੱਜ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਨੇ ਵੀ ਉਹੀ ਇਤਿਹਾਸ ਦੁਹਰਾਇਆ ਵਾ। ਇਹਨਾਂ ਨੇ ਵੀ ਪੱਟੀ ਦੇ ਹਾਕਮ ਤੇ ਪੱਟੀ ਦੇ ਚੌਧਰੀਆਂ ਨੂੰ ਲੁੱਟਿਆ ਵਾ, ਜਿਨ੍ਹਾਂ ਨੇ ਗਰੀਬਾਂ ਕੋਲੋਂ, ਮਜਲੂਮਾਂ ਕੋਲੋਂ ਟੈਕਸ ਉਗਰਾਇਆ ਧੱਕੇ ਦੇ ਨਾਲ। ਸੋ ਇਸ ਤਰ੍ਹਾਂ ਆਪਾਂ ਵੇਖਦੇ ਹਾਂ ਕਿ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਨੇ ਪੱਟੀ ਦੇ ਹਾਕਮਾਂ ਨੂੰ ਲੁੱਟ ਕੇ ਅਸਲੀ ਜਿਹੜੇ ਰੁਪਈਏ ਸਨ, ਅਸਲੀ ਪੈਸੇ ਸਨ, ਉਹ ਗੁਥਲਿਆਂ ਵਿੱਚ ਭਰੇ ਸਨ। ਹੁਣ ਜੇ ਫੇਰ ਇੱਥੇ ਕਿਸੇ ਦੇ ਮਨ ਦੇ ਵਿੱਚ ਸ਼ੰਕਾ ਆਵੇ ਕਿ ਉਹਨਾਂ ਨੇ ਪੱਟੀ ਦੇ ਚੌਧਰੀਆਂ ਨੂੰ ਲੁੱਟ ਲਿਆ ਤਾਂ ਕੀ ਸਰਕਾਰੀ ਦਰਬਾਰੇ ਕਿਸੇ ਨੂੰ ਖਬਰ ਨਹੀਂ ਪਤਾ ਲੱਗੀ ਹੋਊਗੀ, ਤਾਂ ਮੈਂ ਫੇਰ ਯਾਦ ਕਰਾਦਾ ਕਿ ਇਹ ਉਹ ਸਮਾਂ ਵਾ ਜਦੋਂ ਅੱਜ ਦੇ ਵਾਂਗ ਨਾ ਤਾਂ ਕੋਈ ਮੋਬਾਇਲ ਫੋਨ ਹੁੰਦੇ ਸਨ ਤੇ ਨਾ ਹੀ ਕੋਈ ਇੰਨੇ ਆਵਾਜਾਈ ਦੇ ਸਾਧਨ ਹੁੰਦੇ ਸਨ ਕਿ ਐਡੀ ਛੇਤੀ ਗੱਲ ਸਰਕਾਰੀ ਦਰਬਾਰੇ ਪਤਾ ਲੱਗ ਸਕੇ। ਸੋ ਹੁਣ ਜੇ ਕੋਈ ਵਾਰਦਾਤ ਹੋਈ ਵੀ ਸੀ ਪੱਟੀ ਦੇ ਵਿੱਚ ਤਾਂ ਉਹਦੀ ਖਬਰ ਦਿੱਲੀ ਜਾਂ ਲਾਹੌਰ ਪਹੁੰਚਣ ਤੱਕ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਨੇ ਆਪਣਾ ਕੰਮ ਕਰ ਜਾਣਾ ਸੀ। ਸੋ ਭਾਈ ਕਹਿਣ ਤੋਂ ਭਾਵ ਆ ਕਿ ਉਹਨਾਂ ਨੇ ਕਿਸੇ ਗਰੀਬੜੇ ਜਾਂ ਮਜਲੂਮ ਨੂੰ ਨਹੀਂ ਲੁੱਟਿਆ, ਸਗੋਂ ਚੋਰ ਦੇ ਘਰ ਚੋਰੀ ਕੀਤੀ ਆ। ਤੇ ਚੋਰ ਦੇ ਘਰ ਚੋਰੀ ਕਰਨਾ ਕੋਈ ਗੁਨਾਹ ਨਹੀਂ ਹੁੰਦਾ। ਸੋ ਹੁਣ ਪੱਟੀ ਦੇ ਹਾਕਮਾਂ ਨੂੰ ਲੁੱਟਣ ਤੋਂ ਬਾਅਦ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਦੇ darbar sahib ਵਿਖੇ ਇਸ਼ਨਾਨ ਕਰਦੇ ਹਨ ਤੇ ਅਰਦਾਸਾਂ ਕਰਦੇ ਹਨ ਕਿ ਪ੍ਰਮਾਤਮਾ ਆਪ ਅੰਗ ਸੰਗ ਸਹਾਈ ਹੋਣਾ ਤੇ ਸਾਨੂੰ ਕਾਮਯਾਬੀ ਬਖਸ਼ਣਾ। ਇਤਿਹਾਸ ਗਵਾਹ ਹੈ ਕਿ ਜਦੋਂ ਸਿੰਘ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜੂਹ 'ਚ ਵੜਦੇ ਹਨ ਤਾਂ ਉਸ ਵੇਲੇ ਇੱਕਦਮ ਇੰਨਾ ਹਨੇਰ ਆਉਂਦਾ ਹੈ ਕਿ ਕਹਿਣ ਦੀ ਕੋਈ ਗੱਲ ਨਹੀਂ। ਤੇ ਉਸ ਵੇਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਜੋ ਅੱਜ ਆਪਾਂ ਦੇਖਦੇ ਹਾਂ ਇੱਦਾਂ ਪੱਕਾ ਨਹੀਂ ਸੀ, ਸਗੋਂ ਆਲੇ ਦੁਆਲੇ ਜੰਗਲ ਹੋਇਆ ਕਰਦੇ ਸਨ ਤੇ ਹਨੇਰੀ ਵਗਣ ਦੇ ਨਾਲ ਧੂੜ ਮਿੱਟੀ ਉੱਡਦੀ ਹੈ ਤੇ ਸਾਰੇ ਪਾਸੇ ਮੰਨੋ ਜਿਵੇਂ ਘੱਟੇ ਦਾ ਨਾ ਇੱਕ ਧੁੰਦ ਜਿਹੀ ਬਣ ਗਈ ਹੋਵੇ। ਤੇ ਉਸ ਤੋਂ ਬਾਅਦ ਮੀਂਹ ਪੈਣਾ ਵੀ ਸ਼ੁਰੂ ਹੋ ਗਿਆ ਸੀ ਤੇ ਸਿੰਘ ਇਸ ਘੱਟੇ ਦੀ ਧੁੰਦ ਦਾ ਫਾਇਦਾ ਚੁੱਕਦੇ ਹੋਏ ਸ਼੍ਰੀ darbar sahib ਵਿਖੇ ਦਾਖਲ ਹੁੰਦੇ ਹਨ। ਮੀਂਹ ਬਹੁਤ ਜ਼ਿਆਦਾ ਪੈਣ ਕਾਰਨ ਸਿਪਾਹੀਆਂ ਦੇ ਕੱਪੜੇ ਵਗੈਰਾ ਗਿੱਲੇ ਹੋ ਗਏ ਸਨ ਤੇ ਇਸ ਕਰਕੇ ਕੀ ਹੈ, ਜਿਹੜੇ ਸਿਪਾਹੀ ਪਹਿਰੇ ਤੇ ਖਲੋਤੇ ਸਨ ਉਹ ਇੱਧਰ ਉੱਧਰ ਹੋ ਜਾਂਦੇ ਨੇ। ਇੱਧਰ ਉੱਧਰ ਹੋਣ ਤੋਂ ਭਾਵ ਕਿ ਕੁਝ ਸਿਪਾਹੀ ਜਿਵੇਂ ਤੰਬੂਆਂ ਵਿੱਚ ਚਲੇ ਗਏ, ਕੁਝ ਰੁੱਖਾਂ ਥੱਲੇ ਚਲੇ ਗਏ। ਮੁੱਕ ਦੀ ਗੱਲ ਆ ਕਿ ਜਿਹੜਾ ਪਹਿਰਾ ਲੱਗਾ ਹੋਇਆ ਸੀ ਨਾ darbar sahib ਵਿਖੇ, ਉਹ ਸਾਰਾ ਪਹਿਰਾ ਢਿੱਲਾ ਹੋ ਜਾਂਦਾ ਆ ਤੇ ਸਿੰਘਾਂ ਨੂੰ darbar sahib ਵਿਖੇ ਦਾਖਲ ਹੋਣਾ ਜਿਹੜਾ ਉਹ ਸੌਖਾ ਹੋ ਜਾਂਦਾ ਆ। ਹੁਣ ਸਿੰਘ darbar sahib ਵਿਖੇ ਦਾਖਲ ਹੁੰਦੇ ਨੇ ਤੇ ਆਪਣੇ ਜਿਹੜੇ ਘੋੜੇ ਨੇ ਔਰ ਦਰਸ਼ਨੀ ਡਿਉਢੀ ਦੇ ਲਾਗੇ ਜਿਹੜੀ ਲਾਚੀ ਬੇਰੀ ਆ ਉੱਥੇ ਬੰਨ੍ਹ ਦਿੰਦੇ ਨੇ। ਘੋੜਿਆਂ ਨੂੰ ਲਾਚੀ ਬੇਰੀ ਨਾਲ ਬੰਨ੍ਹਣ ਤੋਂ ਬਾਅਦ ਆਪਣੇ ਜੋ ਨੇਜੇ ਫੜੇ ਹੁੰਦੇ ਨੇ ਹੱਥਾਂ ਨਾਲ, ਉਹਨਾਂ ਨੂੰ ਵੀ ਘੋੜਿਆਂ ਕੋਲ ਹੀ ਰੱਖ ਦਿੰਦੇ ਨੇ ਤੇ ਆਪ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਦਰਸ਼ਨੀ ਡਿਉਢੀ ਵੱਲ ਨੂੰ ਜਾਂਦੇ ਨੇ। ਪਹਿਰਾ ਢਿੱਲਾ ਹੋ ਚੁੱਕਾ ਆ ਤੇ ਪਹਿਰੇ ਉੱਪਰ ਸਿਰਫ ਦੋ ਸਿਪਾਹੀ ਖੜੇ ਆ, ਇੱਕ ਦਰਸ਼ਨੀ ਡਿਉਢੀ ਕੋਲ ਤੇ ਦੂਸਰਾ ਪਹਿਰੇਦਾਰ ਅੰਦਰ ਸੱਚਖੰਡ ਕੋਲ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਆ। ਹੁਣ ਜਿਹੜਾ ਪਹਿਰੇਦਾਰ ਦਰਸ਼ਨੀ ਡਿਉਢੀ ਕੋਲ ਖੜਾ ਆ, ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੂੰ ਆਪਣੇ ਵੱਲ ਆਉਂਦਿਆਂ ਵੇਖ ਕੇ ਪੁੱਛਦਾ ਆ ਕਿ ਹਾਂਜੀ ਕੌਣ ਹੋ ਤੁਸੀਂ, ਕਿੱਧਰ? ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਦੱਸਦੇ ਨੇ ਕਿ ਅਸੀਂ ਪੰਚ ਹਾਂ ਤੇ ਇੱਥੇ ਮਾਮਲਾ ਤਾਰਨ ਵਾਸਤੇ ਆਏ ਹਾਂ। ਇਹ ਗੱਲ ਸੁਣਨ ਤੋਂ ਬਾਅਦ ਸਿਪਾਹੀ ਨੂੰ ਸ਼ੱਕ ਹੁੰਦਾ ਆ ਤੇ ਉਹ ਕਹਿੰਦਾ ਆ ਕਿ ਮਾਮਲਾ ਤਾਂ ਲਾਹੌਰ ਤਰਦਾ ਆ, ਫਿਰ ਤੁਸੀਂ ਇੱਥੇ ਕਿੱਦਾਂ? ਤਾਂ ਭਾਈ ਮਹਿਤਾਬ ਸਿੰਘ ਜੀ ਗੱਲ ਨੂੰ ਸਾਂਭਦਿਆਂ ਹੋਇਆ ਕਹਿੰਦੇ ਆ ਕਿ ਅਸੀਂ ਲਾਹੌਰ ਹੀ ਗਏ ਸੀ, ਪਰ ਉੱਥੇ ਖਾਨ ਬਹਾਦਰ ਨੇ ਸਾਨੂੰ ਕਿਹਾ ਕਿ ਇੱਥੇ ਖਜ਼ਾਨੇ ਭਰੇ ਹੋਏ ਹਨ, ਇੱਥੇ ਮਾਮਲੇ ਦੀ ਜ਼ਰੂਰਤ ਨਹੀਂ, ਤੁਸੀਂ ਅੰਮ੍ਰਿਤਸਰ ਜਾਓ, ਉੱਥੇ ਹਾਕਮ ਨਵਾਂ ਨਵਾਂ ਬਣਿਆ ਹੈ, ਤੁਸੀਂ ਉੱਥੇ ਮਾਮਲਾ ਤਾਰ ਕੇ ਆਓ, ਉੱਥੇ ਪੈਸਿਆਂ ਦੀ ਬਹੁਤ ਲੋੜ ਆ। ਇਹ ਗੱਲ ਸੁਣ ਕੇ ਸਿਪਾਹੀ ਕਹਿੰਦਾ ਕਿ ਠੀਕ ਆ, ਜੇ ਤੁਸੀਂ ਮਾਮਲਾ ਤਾਰਨ ਆਏ ਹੋ ਤਾਂ ਵਿਖਾਓ ਪੈਸੇ ਕਿੱਥੇ ਨੇ। ਇਹ ਗੱਲ ਕਹਿ ਕੇ ਸਿਪਾਹੀ ਉਹਨਾਂ ਦੀ ਤਲਾਸ਼ੀ ਲੈਣ ਲੱਗਦਾ ਆ ਤਾਂ ਭਾਈ ਮਹਿਤਾਬ ਸਿੰਘ ਜੀ ਝੱਟ ਦੇਣੇ ਗੁਥਲੀਆਂ ਖੋਲ੍ਹ ਕੇ ਉਹਦੇ ਸਾਹਮਣੇ ਕਰ ਦਿੰਦੇ ਨੇ ਕਿ ਆਹ ਦੇਖ ਸਾਡੇ ਕੋਲ ਰੁਪਈਏ ਆ, ਅਸੀਂ ਸੱਚੀ ਮਾਮਲਾ ਤਾਰਨ ਆਏ ਆ। ਹੁਣ ਸੋਚੋ ਕਿ ਜੇ ਉੱਥੇ ਨਾ ਘੜੇ ਦੀਆਂ ਠੀਕਰਾਂ ਭੰਨੀਆਂ ਹੁੰਦੀਆਂ ਜਾਂ ਲੱਕੜ ਦੀਆਂ ਠੀਕਰਾਂ ਘੜੀਆਂ ਹੁੰਦੀਆਂ ਤਾਂ ਕੀ ਉਹ ਖੋਲ੍ਹ ਕੇ ਵਿਖਾ ਸਕਦੇ ਸੀ? ਨਹੀਂ ਨਾ। ਤੇ ਉਹਨਾਂ ਅਸਲੀ ਸਿੱਕਿਆਂ ਦੇ ਸਿਰ ਤੇ ਹੀ ਉਹਨਾਂ ਸਿਪਾਹੀ ਨੂੰ ਆਪਣੀ ਤਲਾਸ਼ੀ ਵੀ ਨਹੀਂ ਲੈਣ ਦਿੱਤੀ, ਕਿਉਂਕਿ ਜੇ ਤਲਾਸ਼ੀ ਲੈਂਦੇ ਤਾਂ ਪਤਾ ਲੱਗ ਜਾਣਾ ਸੀ ਕਿ ਉਹਨਾਂ ਨੇ ਕਮਰ ਕੱਸੇ ਦੇ ਨਾਲ ਤਲਵਾਰਾਂ ਲਾਈਆਂ ਹੋਈਆਂ ਨੇ। ਹੁਣ ਉੱਥੇ ਉਹਨਾਂ ਦੇ ਕੋਲ ਸਿਰਫ ਦੋ ਰਾਹ ਬਚਦੇ ਸੀ, ਜਾਂ ਤਾਂ ਸਿਪਾਹੀ ਨੂੰ ਤਲਾਸ਼ੀ ਲੈਣ ਦਿੰਦੇ ਤੇ ਬਾਅਦ 'ਚ ਸਿਪਾਹੀ ਨਾਲ ਲੜਦੇ, ਤੇ ਜੇ ਉਹ ਲੜ ਪੈਂਦੇ ਤਾਂ ਬਾਕੀ ਫੌਜ ਨੂੰ ਪਤਾ ਲੱਗ ਜਾਣਾ ਸੀ ਕਿਉਂਕਿ ਹਮਲਾਵਰ ਆਇਆ, ਬਾਹਰੋਂ ਕੋਈ ਆਇਆ ਵਾ, ਤੇ ਬਾਕੀ ਫੌਜ ਨੇ ਵੀ ਇਕੱਠੇ ਹੋ ਕੇ ਉਹਨਾਂ ਉੱਪਰ ਹਮਲਾ ਕਰ ਦੇਣਾ ਸੀ। ਪਰ ਕਿਉਂਕਿ ਉਹਨਾਂ ਦੇ ਕੋਲ ਅਸਲੀ ਪੈਸੇ ਸੀ ਤੇ ਉਹਨਾਂ ਗੁਥਲੀਆਂ ਖੋਲ੍ਹ ਕੇ ਵਿਖਾਈਆਂ ਤਾਂ ਸਿਪਾਹੀ ਨੇ ਉਹਨਾਂ ਤਲਾਸ਼ੀ ਵੀ ਨਹੀਂ ਲਈ ਤੇ ਸਿਪਾਹੀ ਨੂੰ ਵੀ ਉਹਨਾਂ ਤੇ ਯਕੀਨ ਹੋ ਗਿਆ ਕਿ ਵਾਕਈ ਇਹ ਪੰਚ ਨੇ ਤੇ ਮਾਮਲਾ ਤਾਰਨ ਆਏ ਨੇ। ਸੋ ਇੱਥੋਂ ਪਤਾ ਲੱਗਦਾ ਕਿ ਉਹਨਾਂ ਨੇ ਘੜੇ ਦੀਆਂ ਕੋਈ ਠੀਕਰਾਂ ਭੰਨ ਕੇ ਨਹੀਂ ਸੀ ਗੁਥਲੀ 'ਚ ਭਰੀਆਂ, ਸਗੋਂ ਅਸਲੀ ਪੈਸੇ ਸਨ ਜਿਹੜੇ ਗੁਥਲੀ 'ਚ ਭਰੇ ਸੀ। ਹੁਣ ਜਦੋਂ ਸਿਪਾਹੀ ਨੂੰ ਯਕੀਨ ਹੋ ਜਾਂਦਾ ਆ ਕਿ ਇਹ ਵਾਕਈ ਮਾਮਲਾ ਤਾਰਨ ਵਾਸਤੇ ਆਏ ਨੇ, ਤੇ ਪੈਸੇ ਦੀਆਂ ਭਰੀਆਂ ਗੁਥਲੀਆਂ ਵੇਖ ਕੇ ਸਿਪਾਹੀ ਦੇ ਮਨ 'ਚ ਵੀ ਲਾਲਚ ਆ ਜਾਂਦਾ ਕਿ ਹੁਣ ਜਦੋਂ ਇਹ ਅੰਦਰ ਜਾ ਕੇ ਮਾਮਲਾ ਤਾਰਨਗੇ ਤੇ ਅੰਦਰ ਜੋ ਬੈਠਾ ਹਾਕਮ ਮੱਸਾ ਰੰਗੜ ਬਦਲੇ 'ਚ ਇਹਨਾਂ ਨੂੰ ਇਨਾਮ ਵੀ ਮੋਟਾ ਦਊਗਾ। ਹੁਣ ਸਿਪਾਹੀ ਲਾਲਚ ਕਰਦਾ ਹੈ, ਕੀ ਕਹਿੰਦਾ ਆ ਕਿ ਤੁਹਾਨੂੰ ਅੰਦਰ ਭੇਜਣ ਦਾ ਮੈਨੂੰ ਕੀ ਫਾਇਦਾ? ਤਾਂ ਭਾਈ ਮਹਿਤਾਬ ਸਿੰਘ ਜੀ ਕਹਿੰਦੇ ਨੇ ਕਿ ਸਾਨੂੰ ਇੱਕ ਵਾਰ ਅੰਦਰ ਤਾਂ ਜਾਣ ਦਿਓ, ਅੰਦਰੋਂ ਜੋ ਇਨਾਮ ਮਿਲੂਗਾ ਉਹ ਫਿਰ ਅਸੀਂ ਤੁਹਾਨੂੰ ਵੀ ਵੰਡਦੇ ਜਾਵਾਂਗੇ। ਇਹ ਗੱਲ ਸੁਣ ਕੇ ਸਿਪਾਹੀ ਖੁਸ਼ ਹੁੰਦਾ ਆ ਤੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੂੰ ਅੰਦਰ ਜਾਣ ਵਾਸਤੇ ਭੇਜ ਦਿੰਦਾ ਆ। ਦਰਸ਼ਨੀ ਡਿਉਢੀ ਨੂੰ ਪਾਰ ਕਰਕੇ ਜਦੋਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਸੱਚਖੰਡ ਕੋਲ ਪਹੁੰਚਦੇ ਨੇ ਤਾਂ ਉੱਥੇ ਫਿਰ ਸਿਪਾਹੀ ਉਹਨਾਂ ਨੂੰ ਰੋਕਦਾ ਆ। ਭਾਈ ਸੁੱਖਾ ਸਿੰਘ ਜੀ ਕਹਿੰਦੇ ਨੇ ਕਿ ਸਾਡੀ ਤਲਾਸ਼ੀ ਹੋ ਚੁੱਕੀ ਆ ਤੇ ਸਾਨੂੰ ਅੰਦਰ ਆਉਣ ਦੀ ਇਜਾਜ਼ਤ ਵੀ ਮਿਲ ਚੁੱਕੀ ਆ। ਸਿਪਾਹੀ ਜੋ ਸੱਚਖੰਡ ਦੇ ਬਾਹਰ ਖੜਾ ਸੀ ਉਹ ਦਰਸ਼ਨੀ ਡਿਉਢੀ ਵਾਲੇ ਸਿਪਾਹੀ ਨੂੰ ਹੱਥ ਮਾਰ ਕੇ ਪੁੱਛਦਾ ਆ ਤੇ ਦਰਸ਼ਨੀ ਡਿਉਢੀ ਵਾਲਾ ਸਿਪਾਹੀ ਸੱਚਖੰਡ ਵਾਲੇ ਸਿਪਾਹੀ ਨੂੰ ਕਹਿੰਦਾ ਕਿ ਜਾਣ ਦੇ ਅੰਦਰ ਇਹਨਾਂ ਨੂੰ ਤਲਾਸ਼ੀ ਹੋ ਗਈ ਆ, ਸਭ ਕੰਮ ਓਕੇ ਆ। ਹੁਣ ਜਦੋਂ ਇਹ ਦੋਵੇਂ ਸਿੰਘ ਅੰਦਰ ਜਾਣ ਲੱਗੇ ਤਾਂ ਸਿਪਾਹੀ ਨੇ ਉਹਨਾਂ ਨੂੰ ਫੇਰ ਰੋਕ ਦਿੱਤਾ ਤੇ ਕਹਿਣ ਲੱਗਾ ਕਿ ਜ਼ਰਾ ਇੱਥੇ ਹੀ ਰੁਕੋ, ਪਤਾ ਨਹੀਂ ਚੌਧਰੀ ਸਾਹਿਬ ਅੰਦਰ ਕਿਹੜੇ ਮੂਡ 'ਚ ਬੈਠੇ ਹੋਣ, ਮੈਨੂੰ ਇੱਕ ਵਾਰੀ ਅੰਦਰ ਤਫਤੀਸ਼ ਕਰ ਆਉਣ ਦਿਓ, ਇੱਕ ਵਾਰੀ ਪਤਾ ਕਰ ਆਉਣ ਦਿਓ, ਫਿਰ ਤੁਹਾਨੂੰ ਮੈਂ ਅੰਦਰ ਭੇਜਦਾ ਆ। ਸਿਪਾਹੀ ਅੰਦਰ ਜਾ ਕੇ ਮੱਸੇ ਰੰਗੜ ਨੂੰ ਕਹਿੰਦਾ ਹੈ ਕਿ ਦੋ ਪੰਚ ਆਏ ਨੇ ਤੇ ਕਹਿੰਦੇ ਨੇ ਕਿ ਮਾਮਲਾ ਤਾਰਨ ਆਏ ਨੇ। ਤਾਂ ਮੱਸਾ ਰੰਗੜ ਸਿਪਾਹੀ ਨੂੰ ਕਹਿਣ ਲੱਗਾ ਕਿ ਮੂਰਖਾ, ਕਦੀ ਪੈਸੇ ਨੂੰ ਵੀ ਨਾ ਕਰੀਦੀ ਆ, ਜਲਦੀ ਅੰਦਰ ਭੇਜ ਉਹਨਾਂ ਨੂੰ। ਸਿਪਾਹੀ ਬਾਹਰ ਆ ਕੇ ਦੋਵਾਂ ਸਿੰਘਾਂ ਨੂੰ ਕਹਿੰਦਾ ਆ ਕਿ ਅੰਦਰ ਚਲੇ ਜਾਓ, ਚੌਧਰੀ ਸਾਹਿਬ ਤੁਹਾਨੂੰ ਅੰਦਰ ਬੁਲਾ ਰਹੇ ਨੇ। ਹੁਣ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ darbar sahib ਦੇ ਅੰਦਰ ਦਾਖਲ ਹੋਣ ਤੋਂ ਪਹਿਲਾਂ darbar sahib ਦੀ ਜੋ ਸਰਦਲ ਆ, ਜੋ ਦਹਲੀਜ਼ ਆ, ਉਹਨੂੰ ਝੁੱਕ ਕੇ ਨਮਸਕਾਰ ਕੀਤਾ, ਉਹਦੇ ਨਾਲ ਆਪਣਾ ਮੱਥਾ ਛੁਆਇਆ ਤੇ ਸਾਹਮਣੇ ਬੈਠੇ ਮੱਸੇ ਰੰਗੜ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਇਹਨਾਂ ਦੋਨਾਂ ਨੇ ਮੈਨੂੰ ਨਮਸਕਾਰ ਕੀਤੀ ਆ। ਮੱਸਾ ਰੰਗੜ ਕਹਿਣ ਲੱਗਾ ਕਿ ਲਿਆਓ, ਕੀ ਲੈ ਕੇ ਆਏ ਹੋ? darbar sahib ਦੀ ਦਹਲੀਜ਼ ਉੱਪਰ ਮੱਥਾ ਟੇਕਣ ਤੋਂ ਬਾਅਦ ਜਿਵੇਂ ਇਹ ਦੋਵੇਂ ਸਿੰਘ ਅੰਦਰ ਦਾਖਲ ਹੁੰਦੇ ਨੇ ਤਾਂ ਉੱਥੇ ਅੰਦਰ ਜੋ ਨਜ਼ਾਰਾ ਇਹ ਦੋਵੇਂ ਸਿੰਘ ਵੇਖਦੇ ਨੇ ਉਸ ਨੂੰ ਦੱਸਣ ਵਿੱਚ ਮੇਰੇ ਤੋਂ ਤਾਂ ਭਾਵੇਂ ਕੋਈ ਕਮੀ ਰਹਿ ਜਾਵੇ, ਪਰ ਜਿਨ੍ਹਾਂ ਨੇ ਨਜ਼ਾਰਾ ਦੇਖਿਆ ਸੀ ਨਾ, ਇਹ ਤਾਂ ਬਸ ਉਹੀ ਜਾਣਦੇ ਨੇ। ਅੰਦਰ ਸਿੰਘ ਕੀ ਵੇਖਦੇ ਨੇ ਕਿ ਥਾਂ ਥਾਂ ਤੇ ਥੁੱਕਾਂ ਸੁੱਟੀਆਂ ਹੋਈਆਂ ਨੇ ਪਾਣ ਦੀਆਂ, ਧੂੰਏਂ ਦੀ ਤੇ ਸ਼ਰਾਬ ਦੀ ਗੋਡੇ ਗੋਡੇ ਬੋ ਆ ਰਹੀ ਅੰਦਰੋਂ। ਮੱਸੇ ਰੰਗੜ ਨੇ ਹੁੱਕਾ ਪੀ ਪੀ ਕੇ ਸਾਰੇ darbar sahib ਵਿੱਚ ਧੂੰਆਂ ਹੀ ਧੂੰਆਂ ਕੀਤਾ ਹੋਇਆ ਸੀ, ਗੋਡੇ ਗੋਡੇ ਬੋ ਆ ਰਹੀ ਸੀ ਸ਼ਰਾਬ ਦੀ ਅੰਦਰੋਂ। ਮੀਟ ਖਾ ਖਾ ਕੇ ਹੱਡੀਆਂ ਜਿੱਥੇ ਮਰਜ਼ੀ ਸੁੱਟੀਆਂ ਹੋਈਆਂ ਸਨ, ਸਾਰੇ ਪਾਸੇ ਪਾਣ ਦੀਆਂ ਥੁੱਕਾਂ ਖਿਲਰੀਆਂ ਹੋਈਆਂ ਸਨ, ਵੇਸਵਾਵਾਂ ਨੱਚ ਰਹੀਆਂ ਸਨ, ਗਾਉਣ ਵਾਲੇ ਗਾ ਰਹੇ ਸਨ। ਇਹ ਸਭ ਕੁਝ ਵੇਖ ਕੇ ਸੁੱਖਾ ਸਿੰਘ ਅੱਗ ਬਬੂਲਾ ਹੋ ਗਿਆ ਤੇ ਉਹਨੇ ਆਪਣੇ ਕਮਰ ਕੱਸੇ ਨੂੰ ਹੱਥ ਪਾਇਆ, ਕਿਰਪਾਨ ਕੱਢਣ ਲੱਗਾ, ਪਰ ਮਹਿਤਾਬ ਸਿੰਘ ਨੇ ਉਸ ਨੂੰ ਰੋਕਿਆ ਕਿ ਰੁਕ ਜਾ, ਇਹੀ ਕੁਝ ਕਰਨ ਆਏ ਆ, ਇਹਦਾ ਸਿਰ ਹੀ ਵੱਢਣ ਆਏ ਆ, ਪਰ ਕਾਹਲੀ ਨਾ ਕਰ, ਕਿਤੇ ਐਦਾਂ ਨਾ ਹੋਵੇ ਕਿ ਤੇਰੇ ਦੋ ਮਿੰਟ ਦੀ ਕਾਹਲੀ ਸਾਰਾ ਖੇਡ ਵਿਗਾੜ ਕੇ ਰੱਖ ਦੇਵੇ। ਮੱਸਾ ਰੰਗੜ ਪਲੰਘੇ ਤੇ ਬੈਠਾ ਬੈਠਾ ਹੀ ਦੋਵਾਂ ਨੂੰ ਕਹਿਣ ਲੱਗਾ ਕਿ ਦੱਸੋ ਕੀ ਲੈ ਕੇ ਆਏ ਹੋ? ਤਾਂ ਭਾਈ ਮਹਿਤਾਬ ਸਿੰਘ ਜੀ ਨੇ ਪੈਸਿਆਂ ਦੀ ਭਰੀ ਹੋਈ ਗੁਥਲੀ ਉਹਦੇ ਵੱਲ ਸੁੱਟੀ। ਪੈਸਿਆਂ ਦੀ ਉਹ ਗੁਥਲੀ ਜਦੋਂ ਫਰਸ਼ ਤੇ ਡਿੱਗੀ ਤਾਂ ਉਹਦੇ ਵਿੱਚੋਂ ਖਣਖਣ ਦੀ ਆਵਾਜ਼ ਆਈ ਤੇ ਉਸ ਗੁਥਲੀ ਨੂੰ ਚੁੱਕਣ ਵਾਸਤੇ ਮੱਸੇ ਰੰਗੜ ਨੇ ਪਲੰਘੇ ਤੇ ਬੈਠੇ ਬੈਠੇ ਕੱਛੂ ਕੰਮੇ ਵਾਂਗੂ ਜਦੋਂ ਆਪਣੀ ਧੌਣ ਬਾਹਰ ਕੱਢੀ ਪਲੰਘੇ ਤੋਂ, ਬਸ ਇੰਨੇ ਚਿਰ ਦੀ ਖੇਡ ਸੀ ਕਿ ਭਾਈ ਮਹਿਤਾਬ ਸਿੰਘ ਜੀ ਨੇ ਬਿਜਲੀ ਦੀ ਫੁਰਤੀ ਦੇ ਨਾਲ ਆਪਣੀ ਕਿਰਪਾਨ ਕੱਢੀ ਤੇ ਪਲਕ ਝਪਕਦਿਆਂ ਹੀ ਮੱਸੇ ਰੰਗੜ ਦੀ ਧੌਣ ਤੇ ਇੱਕ ਬਿਜਲੀ ਦੀ ਫੁਰਤੀ ਨਾਲ ਵਾਰ ਕੀਤਾ ਤੇ ਉਹਦੀ ਧੌਣ ਨੂੰ ਵੱਢ ਸੁੱਟਿਆ।
ਉੱਥੇ ਨੱਚਣ ਵਾਲੀ ਵੇਸਵਾ ਤੇ ਗਾਉਣ ਵਾਲੇ ਗਾਇਕਾਂ ਚੋਂ, ਕਹਿਣ ਤੋਂ ਭਾਵ ਕਿ ਉੱਥੇ ਜਿਹੜੇ ਵੀ ਇਨਸਾਨ ਮੌਜੂਦ ਸਨ, ਕਿਸੇ ਨੂੰ ਵੀ ਕੁਛ ਨਾ ਪਤਾ ਲੱਗਾ ਕਿ ਇੱਕਦਮ ਕੀ ਹੋ ਗਿਆ। ਖੂਨ ਦੀਆਂ ਤਤੀਰੀਆਂ ਵਗਣ ਲੱਗੀਆਂ ਤੇ Massa Rangar ਦਾ ਸਿਰ ਕਿਸੇ ਗੇਂਦ ਵਾਂਗ ਰਿੜਦਾ ਹੋਇਆ ਤਬਲੇ ਵਾਲੇ ਦੇ ਕੋਲ ਜਾ ਪਿਆ। ਸਭ ਹੱਕੇ ਬੱਕੇ ਰਹਿ ਗਏ, ਕਿਸੇ ਨੂੰ ਕੁਛ ਪਤਾ ਨਾ ਲੱਗਾ ਕਿ ਇੱਥੇ ਕੀ ਹੋਇਆ ਆ। ਜਿਹੜੇ ਇੱਕ ਦੋ ਸਿਪਾਹੀ ਕਿਤੇ ਅੰਦਰ ਖੜੇ ਵੀ ਸਨ, ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਨੇ ਉਹਨਾਂ ਨੂੰ ਵੀ ਗਾਜਰ ਮੂਲੀ ਵਾਂਗ ਵੱਢ ਘੱਤਿਆ। ਉੱਥੇ ਜੋ ਵੇਸਵਾ ਨੱਚ ਰਹੀ ਸੀ, ਜੋ ਤਬਲੇ ਵਾਲਾ ਤਬਲਾ ਵਜਾ ਰਿਹਾ ਸੀ, ਜੋ ਗਾਉਣ ਵਾਲਾ ਗਾ ਰਿਹਾ ਸੀ, ਇਹ ਆ ਕੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਦੇ ਪੈਰੀ ਪੈ ਜਾਂਦੇ ਹਨ ਤੇ ਮਾਫੀਆਂ ਮੰਗਣ ਲੱਗਦੇ ਹਨ ਕਿ ਸਾਨੂੰ ਮਾਫ ਕਰ ਦਿਓ, ਸਾਨੂੰ ਬਖਸ਼ ਦਿਓ, ਅਸੀਂ ਤਾਂ ਗੁਲਾਮ ਹਾਂ, ਅਸੀਂ ਹੁਕਮ ਦੇ ਬੱਝੇ ਹਾਂ, ਸਾਨੂੰ ਮਜਬੂਰੀ ਕਰਕੇ ਸਾਰਾ ਕੁਝ ਕਰਨਾ ਪੈਂਦਾ ਹੈ, ਇਹ ਸਭ ਕੁਝ ਕਰਨ ਦੇ ਵਿੱਚ ਸਾਡੀ ਕੋਈ ਖੁਸ਼ੀ ਨਹੀਂ ਆ, ਅਸੀਂ ਡਰਦੇ ਮਾਰੇ ਇੱਥੇ ਇਹ ਸਭ ਕਰ ਰਹੇ ਸਾਂ, ਸਾਨੂੰ ਨਾ ਮਾਰਿਓ, ਸਾਡੇ ਨਿੱਕੇ ਨਿੱਕੇ ਬੱਚੇ ਨੇ। ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਉਹਨਾਂ ਦੀ ਜਾਨ ਬਖਸ਼ ਦਿੰਦੇ ਨੇ। ਹੁਣ ਜਿਹੜੀ ਗੁਥਲੀ ਭਾਈ ਮਹਿਤਾਬ ਸਿੰਘ ਜੀ ਨੇ Massa Rangar ਵੱਲ ਸੁੱਟੀ ਸੀ, ਭਾਈ ਮਹਿਤਾਬ ਸਿੰਘ ਜੀ ਉਸ ਗੁਥਲੀ ਨੂੰ ਚੁੱਕਦੇ ਨੇ ਤੇ ਜਿਹੜਾ ਕੋਈ ਗਹਿਣਾ ਗੱਟਾ Massa Rangar ਨੇ ਪਾਇਆ ਸੀ ਉਹ ਵੀ ਉਸਦੇ ਗਲ ਤੋਂ ਲਾਹੁੰਦੇ ਨੇ। ਹੁਣ ਜਿੰਨੇ ਚਿਰ ਨੂੰ ਇਹ ਦੋਵੇਂ ਸਿੰਘ Massa Rangar ਦੀ ਲੁੱਟ ਕਰ ਰਹੇ ਨੇ, ਓਨੇ ਚਿਰ ਨੂੰ ਤਬਲੇ ਵਾਲਾ ਬਾਹਰ ਨੂੰ ਭੱਜਦਾ ਏ ਤੇ ਬਾਹਰ ਖੜਾ ਸਿਪਾਹੀ ਤਬਲੇ ਵਾਲੇ ਨੂੰ ਪੁੱਛਦਾ ਕਿ ਕੀ ਗੱਲ, ਅੰਦਰ ਬੋਤਲਾਂ ਮੁੱਕ ਗਈਆਂ ਨੇ ਜੋ ਇੰਨਾ ਡਰਦਾ ਆ ਬਾਹਰ ਨੂੰ ਭੱਜਾ? ਤਾਂ ਤਬਲੇ ਵਾਲਾ ਕਹਿੰਦਾ ਕਿ ਨਹੀਂ, ਬੋਤਲਾਂ ਨਹੀਂ ਮੁੱਕੀਆਂ, ਪੀਣ ਵਾਲੇ ਮੁੱਕ ਗਏ ਨੇ। ਇਸ ਤੋਂ ਪਹਿਲਾਂ ਕਿ ਉਸ ਨੂੰ ਕੁਝ ਸਮਝ ਆਉਂਦਾ, ਇੰਨੇ ਚਿਰ ਨੂੰ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ Massa Rangar ਦੇ ਵੱਢੇ ਹੋਏ ਸਿਰ ਨੂੰ ਹੱਥ 'ਚ ਫੜ ਕੇ ਬਾਹਰ ਨੂੰ ਤੁਰੇ ਆਉਂਦੇ ਨੇ। Massa Rangar ਦਾ ਵੱਢਿਆ ਹੋਇਆ ਸਿਰ ਵੇਖ ਕੇ ਉਹ ਸਿਪਾਹੀ ਡਰ ਜਾਂਦਾ ਤੇ ਉਹ ਵੀ ਬਾਹਰ ਨੂੰ ਭੱਜਣਾ ਸ਼ੁਰੂ ਕਰ ਦਿੰਦਾ ਤੇ ਦੋਵੇਂ ਸਿੰਘ ਪਿੱਛੋਂ ਆਵਾਜ਼ ਦੇ ਕੇ ਕਹਿੰਦੇ ਨੇ ਕਿ ਰੁਕ ਜਾ, ਆਪਣਾ ਇਨਾਮ ਤਾਂ ਲੈਂਦਾ ਜਾ। ਪਰ ਕਿੱਥੇ ਉਹ ਸਿਪਾਹੀ ਕਿੱਥੇ ਰੁਕਣ ਵਾਲਾ ਸੀ, ਨਾ ਤਾਂ ਉਹ ਰੁਕਿਆ ਤੇ ਨਾ ਹੀ ਉਹਨੇ ਪਿੱਛੇ ਮੁੜ ਕੇ ਦੇਖਿਆ। ਦੋਵੇਂ ਸਿੰਘ Massa Rangar ਦੇ ਸਿਰ ਨੂੰ ਫੜ ਕੇ ਬਾਹਰ ਆਉਂਦੇ ਨੇ ਤੇ ਬਾਹਰ ਆਪਣੇ ਨੇਜਿਆਂ ਦੇ ਉੱਪਰ ਟੰਗ ਦਿੰਦੇ ਨੇ। ਲਾਚੀ ਬੇਰੀ ਦੇ ਜਿਸ ਸਥਾਨ ਦੇ ਉੱਪਰ ਦੋਵਾਂ ਸਿੰਘਾਂ ਨੇ ਆਪਣੇ ਘੋੜੇ ਬੰਨੇ ਸੀ, ਅੱਜ ਉਸ ਜਗ੍ਹਾ ਦੇ ਉੱਪਰ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੋ ਇਹਨਾਂ ਦੋਵਾਂ ਸਿੰਘਾਂ ਦੀ ਯਾਦ 'ਚ ਹੀ ਬਣਿਆ ਹੋਇਆ। ਜਦੋਂ ਆਪਾਂ ਪਰਕਰਮਾ ਕਰਦੇ ਹਾਂ ਤਾਂ ਦੇਖਦੇ ਹਾਂ ਕਿ ਪਰਕਰਮਾ ਦੇ ਵਿੱਚ ਛਬੀਲ ਦੇ ਕੋਲ ਇੱਕ ਗੋਲ ਚੱਕਰ ਬਣਿਆ ਆ। ਕਿਹਾ ਜਾਂਦਾ ਆ ਕਿ ਇਹ ਜੋ ਗੋਲ ਚੱਕਰ ਆ, ਇਹ ਵੀ ਇਹਨਾਂ ਦੋਨਾਂ ਸਿੰਘਾਂ ਦੀ ਯਾਦ 'ਚ ਹੀ ਬਣਿਆ ਆ। Massa Rangar ਦਾ ਸਿਰ ਵੱਢਣ ਤੋਂ ਬਾਅਦ, ਉਹਦੇ ਸਿਰ ਨੂੰ ਨੇਜੇ ਉੱਪਰ ਟੰਗਣ ਤੋਂ ਬਾਅਦ ਘੋੜਿਆਂ ਉੱਪਰ ਸਵਾਰ ਹੋ ਕੇ ਇਹਨਾਂ ਦੋਨਾਂ ਸਿੰਘਾਂ ਨੇ ਉਸ ਗੋਲ ਚੱਕਰ ਵਾਲੇ ਸਥਾਨ ਦੇ ਉੱਪਰ ਘੋੜਿਆਂ ਦੇ ਨਾਲ ਚੱਕਰ ਕੱਢੇ ਸੀ। ਇਸ ਕਰਕੇ ਤਾਂ ਜੋ ਇਹ ਮੁਗਲ ਸਿਪਾਹੀ ਇਹ ਨਾ ਕਹਿਣ ਕੱਲ੍ਹ ਨੂੰ ਕਿ Massa Rangar ਦਾ ਸਿਰ ਵੱਢਣ ਤੋਂ ਬਾਅਦ ਇਹ ਦੋਵੇਂ ਰੁਕੇ ਨਹੀਂ, ਡਰ ਕੇ ਭੱਜ ਗਏ। ਸਗੋਂ ਇਹਨਾਂ ਦੋਨਾਂ ਸਿੰਘਾਂ ਨੇ ਚੱਕਰ ਕੱਢ ਕੇ ਇਹ ਸਾਬਤ ਕੀਤਾ ਕਿ ਅਸੀਂ ਇੱਥੇ ਖੜ੍ਹੇ ਹਾਂ, ਜੇ ਕਿਸੇ 'ਚ ਹਿੰਮਤ ਆ ਤੇ ਸਾਨੂੰ ਆ ਕੇ ਫੜ ਲਓ ਜਾਂ ਸਾਡਾ ਮੁਕਾਬਲਾ ਕਰ ਲਓ। ਕੁਝ ਸਮਾਂ ਚੱਕਰ ਕੱਢਣ ਤੋਂ ਬਾਅਦ, ਉੱਥੇ ਰੁਕਣ ਤੋਂ ਬਾਅਦ ਜਦੋਂ ਕੋਈ ਵੀ ਸਿਪਾਹੀ ਅੱਗੇ ਨਾ ਆਇਆ ਤਾਂ ਫਿਰ ਇਹਨਾਂ ਸਿੰਘਾਂ ਨੇ ਵਾਪਸ ਰਾਜਸਥਾਨ ਵੱਲ ਨੂੰ ਚਾਲੇ ਪਾ ਲਏ ਤੇ ਰਾਜਸਥਾਨ ਤੱਕ ਉਸੇ ਤਰ੍ਹਾਂ Massa Rangar ਦੇ ਸਿਰ ਨੂੰ ਆਪਣੇ ਨੇਜੇ ਉੱਪਰ ਟੰਗ ਕੇ ਲੈ ਕੇ ਗਏ। ਰਾਜਸਥਾਨ ਲਿਜਾ ਕੇ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਨੇ ਬਾਕੀ ਸਿੰਘਾਂ ਦੇ ਨਾਲ ਰਲ ਕੇ Massa Rangar ਦੇ ਸਿਰ ਦੇ ਨਾਲ ਖਿੱਦੋਂ ਖੁੱਡੀ ਖੇਡੀ ਤੇ ਫਿਰ ਉਸ ਤੋਂ ਬਾਅਦ ਇਹਦੇ ਸਿਰ ਨੂੰ ਤੇਲ ਪਾ ਕੇ ਸਾੜ ਦਿੱਤਾ ਸੀ। ਸੋ ਇਹ ਸੀ ਇਹਨਾਂ ਦੋਨਾਂ ਸੂਰਬੀਰ ਯੋਧਿਆਂ ਦੀ ਗਾਥਾ, ਜਿਹਦੇ ਵਿੱਚ ਇਹਨਾਂ ਨੇ Massa Rangar ਦਾ ਸਿਰ ਵੱਢ ਕੇ ਸ਼੍ਰੀ darbar sahib ਦੀ ਹੋਈ ਬੇਅਦਬੀ ਦਾ ਬਦਲਾ ਲਿਆ ਸੀ। ਇਸ ਤੋਂ ਇਲਾਵਾ ਇਹਨਾਂ ਦੋਨਾਂ ਸੂਰਬੀਰ ਯੋਧਿਆਂ ਨੇ ਇਤਿਹਾਸ ਵਿੱਚ ਹੋਰ ਵੀ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ, ਜਿਨ੍ਹਾਂ ਨੂੰ ਭਾਈ ਮਹਿਤਾਬ ਸਿੰਘ ਜੀ ਦੇ ਪੋਤਰੇ ਸਰਦਾਰ ਰਤਨ ਸਿੰਘ ਭੰਗੂ ਜੀ ਨੇ ਪ੍ਰਾਚੀਨ ਪੰਥ ਪ੍ਰਕਾਸ਼ ਗ੍ਰੰਥ ਵਿੱਚ ਦਰਜ ਕੀਤਾ ਆ। ਸੋ ਇਹਨਾਂ ਸੂਰਬੀਰ ਯੋਧਿਆਂ ਦੀ ਗਾਥਾਵਾਂ ਦੀ ਜਿਹੜੀ ਸਾਂਝ ਆ, ਉਹ ਆਪਾਂ ਫਿਰ ਕਦੀ ਕਿਸੇ ਹੋਰ ਵੀਡੀਓ 'ਚ ਪਾਵਾਂਗੇ।
ਅੱਜ ਦੇ ਲਈ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜਿਵੇਂ ਤੁਹਾਨੂੰ ਸਾਡੀ ਵੀਡੀਓ ਦਾ ਇੰਤਜ਼ਾਰ ਰਹਿੰਦਾ ਆ, ਸਾਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ। ਉਮੀਦ ਕਰਦਾ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਊਗਾ, ਤੇ ਜਿਨ੍ਹਾਂ ਨੇ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਜਿਨ੍ਹਾਂ ਨੇ ਅੱਜ ਸਬਸਕ੍ਰਾਈਬ ਕੀਤਾ, ਉਹਨਾਂ ਨੂੰ ਇੱਕ ਬੇਨਤੀ ਹੋਰ ਆ ਕਿ ਸਬਸਕ੍ਰਾਈਬ ਨੂੰ ਕਰਨ ਤੋਂ ਬਾਅਦ ਜਾਂ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹ ਦੇਖ ਲੈਣ ਕਿ ਸਬਸਕ੍ਰਾਈਬ ਦੇ ਨਾਲ ਇੱਕ ਜੁਆਇਨ ਦੀ ਆਪਸ਼ਨ ਵੀ ਆ ਰਹੀ ਹੋਊਗੀ, ਤੁਸੀਂ ਉਸ ਤੇ ਕਲਿੱਕ ਕਰਕੇ ਸਾਡੇ ਚੈਨਲ ਨੂੰ ਵੀ ਜੁਆਇਨ ਕਰ ਸਕਦੇ ਹੋ। ਤੁਹਾਨੂੰ ਜੁਆਇਨ ਕਰਨ ਦਾ ਕੀ ਫਾਇਦਾ ਹੋਊਗਾ ਕਿ ਹਰ ਜੁਆਇਨ ਕੀਤੇ ਮੈਂਬਰ ਦੇ ਕਮੈਂਟ ਦਾ ਰਿਪਲਾਈ ਅਸੀਂ ਜ਼ਰੂਰ ਦੇਵਾਂਗੇ, ਤੇ ਕੱਲ੍ਹ ਜਦੋਂ ਅਸੀਂ ਕਦੀ ਲਾਈਵ ਆਉਂਦੇ ਹਾਂ ਤੇ ਉਹਨਾਂ ਦੇ ਲਾਈਵ ਵਿੱਚ ਪੁੱਛੇ ਗਏ ਸਵਾਲਾਂ ਦੇ ਜਵਾਬ ਵੀ ਜ਼ਰੂਰ ਦੇਵਾਂਗੇ। ਸੋ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਜੁਆਇਨ ਕਰਨਾ ਨਾ ਭੁੱਲਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਤੁਸੀਂ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ ਤਾਂ YouTube ਨੂੰ ਵੀ ਪਤਾ ਲੱਗਦਾ ਆ ਕਿ ਇਹ ਕੋਈ ਚੰਗਾ ਕੰਟੈਂਟ ਹੈ ਜਿਹਨੂੰ ਸਾਰੇ ਲਾਈਕ ਕਰ ਰਹੇ ਆ, ਸ਼ੇਅਰ ਕਰ ਰਹੇ ਆ, ਤਾਂ ਫਿਰ YouTube ਵੀ ਆਪਣੇ ਆਪ ਉਸ ਚੀਜ਼ ਨੂੰ ਪ੍ਰਮੋਟ ਕਰਦਾ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹੋ ਜਿਹੀਆਂ ਵੀਡੀਓ ਪ੍ਰਮੋਟ ਹੋਣੀਆਂ ਚਾਹੀਦੀਆਂ ਨੇ, ਲੋਕਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਲੱਗਣਾ ਚਾਹੀਦਾ ਆ, ਤਾਂ ਜ਼ਰੂਰ ਇਸ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਤਾਂ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।